ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਲਈ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਵੱਲੋਂ ਲਾਂਘਾ ਬਣਾਉਣ ਦੇ ਕੀਤੇ ਗਏ ਐਲਾਨ ਤੋਂ ਬਾਅਦ ਜਿੱਥੇ ਪਾਕਿਸਤਾਨ ਸਰਕਾਰ ਨੇ ਆਪਣੇ ਵਾਲੇ ਪਾਸੇ ਲਾਂਘੇ ਦਾ ਨਿਰਮਾਣ ਸ਼ੁਰੂ ਕਰ ਦਿੱਤਾ ਹੈ, ਉੱਥੇ ਭਾਰਤ ਵਾਲੇ ਪਾਸੇ ਡੇਰਾ ਬਾਬਾ ਨਾਨਕ 'ਚ ਕੇਂਦਰ ਤੇ ਪੰਜਾਬ ਸਰਕਾਰ ਫਿਲਹਾਲ ਲਾਂਘੇ ਦੀ ਜ਼ਮੀਨ ਦੀ ਨਿਸ਼ਾਨਦੇਹੀ ਦੇ ਕੰਮ 'ਚ ਹੀ ਲੱਗੀ ਹੋਈ ਹੈ, ਜਿਸ ਕਰਕੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਲੋਕਾਂ ਤੋਂ ਇਲਾਵਾ ਇੱਥੇ ਆਉਣ ਵਾਲੀਆਂ ਸੰਗਤਾਂ 'ਚ ਵੀ ਨਿਰਾਸ਼ਾ ਦਾ ਮਾਹੌਲ ਹੈ। ਦਰਅਸਲ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਪੰਜਾਬ ਤੇ ਕੇਂਦਰ ਸਰਕਾਰ ਅਜੇ ਵੀ ਕ੍ਰੈਡਿਟ ਵਾਰ ਵਿੱਚ ਉਲਝੀ ਹੋਈ ਹੈ, ਜਿਸ ਕਰਕੇ ਹੀ ਭਾਰਤ ਵਾਲੇ ਪਾਸੇ ਲਾਂਘੇ ਦੇ ਕੰਮ ਵਿੱਚ ਦੇਰੀ ਹੋ ਰਹੀ ਹੈ। ਦੋਵਾਂ ਸਰਕਾਰਾਂ ਵੱਲੋਂ ਇੱਕ ਦੂਜੇ ਦੇ ਕੰਮ ਲਟਕਾ ਕੇ ਕੀਤੇ ਜਾ ਰਹੇ ਹਨ। ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜਿੱਥੇ ਪਾਕਿਸਤਾਨ ਨੇ ਲਾਂਘੇ ਲਈ ਪੈਂਤੀ ਫੀਸਦੀ ਕੰਮ ਖਤਮ ਕਰ ਲਿਆ ਹੈ, ਉੱਥੇ ਭਾਰਤ ਵਿੱਚ ਇਸ ਮੁੱਦੇ ਤੇ ਫਿਲਹਾਲ ਸਿਆਸਤ ਹੀ ਕੀਤੀ ਜਾ ਰਹੀ ਹੈ। ਡੇਰਾ ਬਾਬਾ ਨਾਨਕ ਦੀ ਅੰਤਰਰਾਸ਼ਟਰੀ ਸਰਹੱਦ ਤੋਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਆਉਣ ਵਾਲੀਆਂ ਸੰਗਤਾਂ ਵੀ ਸਰਕਾਰਾਂ ਦੀ ਸਿਆਸਤ ਤੋਂ ਨਿਰਾਸ਼ ਹਨ ਅਤੇ ਸੰਗਤਾਂ ਨੇ ਮੰਗ ਕੀਤੀ ਹੈ ਕਿ ਲਾਂਘਾ ਜਲਦ ਬਣਾਇਆ ਜਾਵੇ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਵੀ ਕਿਹਾ ਹੈ ਕਿ ਇਸ ਪਵਿੱਤਰ ਮੁੱਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਹੈ।
ਪਾਕਿਸਤਾਨ ਵਾਲੇ ਪਾਸੇ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ, ਇੱਧਰ ਕੰਮ ਦੇ ਵਿੱਚ ਉਨੀ ਤੇਜ਼ੀ ਨਹੀਂ ਹੈ, ਕੀ ਕਹਿਣਾ ਚਾਹੁੰਦੇ?
ਨਹੀਂ, ਇੱਧਰ ਕੋਈ ਅਜੇ ਤੇਜ਼ੀ ਨਹੀਂ, ਅਜੇ ਜ਼ਮੀਨ ਐਕਵਾਇਰ ਦਾ ਹੀ ਕੰਮ ਚੱਲ ਰਿਹਾ। ਕੋਈ ਕਹਿੰਦਾ ਸੈਂਟਰ ਗੌਰਮੈਂਟ ਦੇ ਪਾਲੇ 'ਚ ਗੇਂਦ ਹੈ, ਅਖਬਾਰਾਂ 'ਚ ਹੀ ਪੜ੍ਹੀਦਾ ਅਜੇ ਤੇ। ਇੱਧਰ ਅਜੇ ਕੋਈ ਸ਼ੁਰੂਆਤ ਨਹੀਂ ਹੋਈ। ਪਾਕਿਸਤਾਨ 'ਚ ਪੂਰੀ ਤੇਜ਼ੀ ਨਾਲ ਕੰਮ ਚੱਲ ਰਿਹਾ, ਮਸ਼ੀਨਾਂ ਸਾਹਮਣੇ ਲੱਗੀਆਂ ਦਿਖ ਰਹੀਆਂ ਨੇ, ਚੱਲਦੀਆਂ ਦਿਖਦੀਆਂ ਨੇ।
ਇੱਧਰ ਸਿਆਸਤ ਹੋ ਰਹੀ ਹੈ।
ਇਹ ਤੇ ਹੁਣ ਸਿਆ ਇੱਧਰ ਅਜੇ ਸਿਆਸਤ ਚੱਲਦੀ ਪਈ ਹੈ।
ਇੱਧਰ ਸਿਆਸਤ
ਪੰਜਾਬ ਗੌਰਮੈਂਟ ਕਹਿੰਦੀ ਹੈ ਗੇਂਦ ਸੈਂਟਰ ਦੇ ਪਾਲੇ 'ਚ ਤੇ ਸੈਂਟਰ ਕਹਿੰਦਾ ਪਹਿਲਾਂ ਪੰਜਾਬ ਕਰੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਬੋਪਰ ਹੈ ਜੀ, ਕੌਂਸਲਰ ਅਹਿਮਦਗੜ੍ਹ ਤੋਂ। ਤੇ ਅਸੀਂ ਅੱਜ ਕਰਤਾਰਪੁਰ ਸਾਹਿਬ ਦੇ ਇੱਧਰੋਂ ਇੰਡੀਆ ਵਾਲੇ ਪਾਸੋਂ ਦਰਸ਼ਨ ਕਰਨ ਆਏ ਸੀ। ਜਦੋਂ ਅਸੀਂ ਦੇਖਿਆ ਤੇ ਉਧਰਲੀ ਸਾਈਡ ਬਹੁਤ ਕੰਮ ਚੱਲ ਰਿਹਾ ਬਹੁਤ ਜ਼ੋਰਾਂ ਨਾਲ, ਤੇ ਇੱਧਰਲੀਆਂ ਗੌਰਮੈਂਟਾਂ ਨੇ ਜਮਾਂ ਹੀ ਨਹੀਂ ਮਤਲਬ ਸ਼ੁਰੂ ਕੀਤਾ। ਪੰਜਾਬ ਵਾਲੇ ਕਹਿੰਦੇ ਸੈਂਟਰ ਕਰੂਗਾ, ਸੈਂਟਰ ਵਾਲੇ ਕਹਿੰਦੇ ਪੰਜਾਬ ਕਰੂਗਾ। ਇਹ ਸਿਆਸਤ ਸਿਆਸਤ ਹੋ ਰਹੀ ਹੈ। ਇਹ ਸਿਆਸਤ ਤੋਂ ਉੱਪਰ ਉੱਠ ਕੇ ਸੰਗਤ ਦਾ ਖਿਆਲ ਰੱਖਦੇ ਹੋਏ ਕੰਮ ਛੇਤੀ ਤੋਂ ਛੇਤੀ ਸ਼ੁਰੂ ਕਰਨਾ ਚਾਹੀਦਾ ਹੈ। sidhu ਸਾਹਿਬ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਪਾਕਿਸਤਾਨ ਕੰਨੀਓ ਉਹਨਾਂ ਦੀ ਮਤਲਬ ਜਾਣ ਨਾਲ ਰਸਤੇ ਦਾ ਕੰਮ ਪੂਰੇ ਜ਼ੋਰਾਂ ਨਾਲ ਚੱਲ ਰਿਹਾ। ਇੱਥੋਂ ਸਾਨੂੰ ਮਸ਼ੀਨਾਂ ਵੀ ਦਿਖ ਰਹੀਆਂ ਨੇ। ਅੱਜ ਅਸੀਂ ਨਤਮਸਤਕ ਹੋਣ ਆਏ ਸੀ ਤਾਂ ਦੇਖਿਆ ਮਸ਼ੀਨਾਂ ਦਾ ਧੂੰਆਂ ਨਿਕਲ ਰਿਹਾ, ਤੇ ਆਸ ਆ ਵੀ ਛੇਤੀ ਤੋਂ ਛੇਤੀ ਤੇ ਸੰਗਤਾਂ ਨੂੰ ਮਤਲਬ ਦਰਸ਼ਨ ਕਰਨ ਨੂੰ ਮਿਲ ਜਾਣਗੇ। ਅਸੀਂ ਪੰਜਾਬ ਗੌਰਮੈਂਟ ਤੋਂ ਤੇ ਸੈਂਟਰ ਗੌਰਮੈਂਟ ਤੋਂ ਇਹੀ ਮਤਲਬ ਆਸ ਰੱਖਦੇ ਹਾਂ, ਅਪੀਲ ਵੀ ਕਰਦੇ ਹਾਂ ਬਈ ਛੇਤੀ ਤੋਂ ਛੇਤੀ ਇੱਥੇ ਕੰਮ ਸ਼ੁਰੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਸਾਡੀ ਟੀਮ ਨਾਲ ਗੱਲਬਾਤ ਕਰਦੇ ਹੋਏ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਪ੍ਰਧਾਨ ਪਰਮੀਤ ਸਿੰਘ ਬੇਦੀ ਨੇ ਕਿਹਾ ਹੈ ਕਿ ਡੇਰਾ ਬਾਬਾ ਨਾਨਕ ਵਾਲੇ ਪਾਸੇ ਵੀ ਸਰਕਾਰ ਵੱਲੋਂ ਲਾਂਘੇ ਦਾ ਕੰਮ ਸ਼ੁਰੂ ਕੀਤਾ ਜਾ ਚੁੱਕਾ ਹੈ ਅਤੇ ਆਉਣ ਵਾਲੇ ਦਿਨਾਂ 'ਚ ਇਸ 'ਚ ਹੋਰ ਤੇਜ਼ੀ ਲਿਆਂਦੀ ਜਾਵੇਗੀ।
ਵੇਖੋ, ਜਿਹੜੀ ਗੱਲ ਸੀ ਵੀ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੀ ਆਪਸ ਵਿੱਚ ਕੋਈ ਤਾਲਮੇਲ ਅਜੇ ਤੱਕ ਨਹੀਂ ਸੀ ਹੋਇਆ। ਪਰਸੋਂ ਮਿਤੀ ਪੰਦਰਾਂ ਨੂੰ ਸਾਡੇ ਹੋਮ ਮਿਨਿਸਟਰ ਰਾਜਨਾਥ ਜੀ ਨੇ ਪੰਜਾਬ ਦੇ ਚੀਫ ਸੈਕਟਰੀ, ਬੀਐਸਐਫ ਦੇ ਡੀਜੀਪੀ ਤੇ ਇੰਟੈਲੀਜੈਂਸ ਪੰਜਾਬ ਦੇ ਡੀਜੀਪੀ ਨਾਲ ਮੁਲਾਕਾਤ ਕੀਤੀ ਆ ਤੇ ਉਹਨਾਂ ਨੇ ਪਰਸੋਂ ਹਦਾਇਤ ਕੀਤੀ ਆ ਵੀ ਇਹ ਜਿਹੜੀ ਆ ਕੋਰੀਡੋਰ ਵਾਸਤੇ ਜਿਹੜੀ ਨੈਸ਼ਨਲ ਹਾਈਵੇ ਨੇ ਜਿਹੜਾ ਸਰਵੇ ਕੀਤਾ, ਉਹ ਲੈਂਡ ਜਿਹੜੀ ਆ ਅਕਵਾਇਰ ਕੀਤੀ ਜਾਵੇ। ਤੇ ਕੱਲ੍ਹ ਤੋਂ ਨੈਸ਼ਨਲ ਹਾਈਵੇ ਵਾਲੇ ਮੌਕੇ ਤੇ ਆ ਗਏ ਨੇ। ਉਹਨਾਂ ਨੇ ਰੈਵਨਿਊ ਡਿਪਾਰਟਮੈਂਟ ਦੇ ਉੱਤੋਂ ਸਾਰਾ ਜਿਹੜਾ ਰਿਕਾਰਡ ਆਪਣੇ ਕਬਜ਼ੇ 'ਚ ਲੈ ਲਿਆ ਤੇ ਨੈਕਸਟ ਸੋਮ ਮੰਗਲਵਾਰ ਤੱਕ ਇਹ ਜਿਹੜਾ ਵਾ ਨੋਟੀਫਿਕੇਸ਼ਨ ਜਿਹੜਾ ਅਕਵਾਇਰ ਵਾਸਤੇ ਜਾਰੀ ਹੋ ਜਾਣਾ।
ਇਸ ਨੂੰ ਲੈ ਕੇ ਕਿਸਾਨਾਂ ਦਾ ਵੀ ਕਿਤੇ ਨਾ ਕਿਤੇ ਵਿਰੋਧ ਵੇਖਣ ਨੂੰ ਮਿਲ ਰਿਹਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਕੀ?
ਦੇਖੋ, ਸਾਡੇ ਇਲਾਕੇ ਦੇ ਕਿਸਾਨ ਬਹੁਤ ਛੋਟੇ ਜ਼ਿਮੀਂਦਾਰ ਨੇ, ਜਿਹੜੇ ਇਸੇ ਹੀ ਜ਼ਮੀਨ ਤੇ ਨਿਰਭਰ ਕਰਦੇ ਨੇ ਤੇ ਆਪਣੇ ਪਰਿਵਾਰਾਂ ਦਾ ਪੇਟ ਪਾਲਦੇ ਨੇ। ਛੋਟੇ ਜ਼ਿਮੀਂਦਾਰ ਹੋਣ ਕਰਕੇ ਉਹਨਾਂ ਦੀ ਇਹ ਮੰਗ ਆ ਵੀ ਸਾਨੂੰ ਕਿਤੇ ਜ਼ਮੀਨ ਦੇ ਬਦਲੇ ਜਿਹੜੀ ਅਕਵਾਇਰ ਹੋਣੀ ਆ, ਉਹ ਜ਼ਮੀਨ ਦਿੱਤੀ ਜਾਵੇ, ਕਿਉਂਕਿ ਕਈ ਪੰਚਾਇਤਾਂ ਦੇ ਵਿੱਚ ਜ਼ਮੀਨਾਂ ਗ੍ਰਾਮ ਪੰਚਾਇਤ ਦੀਆਂ ਕਾਫੀ ਪਈਆਂ ਨੇ। ਦੂਜੀ ਉਹਨਾਂ ਦੀ ਇਹ ਮੰਗ ਆ ਵੀ ਜੇ ਸਾਨੂੰ ਮੁਆਵਜ਼ਾ ਦੇਣਾ ਵਾ, ਜਿਹੜੀ ਸਾਡੀ ਜ਼ਮੀਨ ਅਕਵਾਇਰ ਹੋਣੀ ਆ, ਉਹ ਮਾਰਕੀਟ ਪੱਧਰ ਵੈਲਿਊ ਤੇ ਦਿੱਤਾ ਜਾਵੇ, ਕਿਉਂਕਿ ਕਲੈਕਟਰ ਰੇਟ ਜਿਹੜਾ ਵਾ ਇੱਥੇ ਬਹੁਤ ਘੱਟ ਆ ਤੇ ਮਾਰਕੀਟ ਵੈਲਿਊ ਜਿਹੜੀ ਜ਼ਿਆਦਾ ਵਾ।
ਹੁਣ ਦੇਖਣਾ ਇਹ ਹੋਵੇਗਾ ਕਿ ਸਿਆਸਤ ਨੂੰ ਇੱਕ ਪਾਸੇ ਰੱਖ ਕੇ ਸੰਗਤਾਂ ਤੇ ਲੋਕਾਂ ਦੀ ਲਾਂਘੇ ਸੰਬੰਧੀ ਮੰਗ ਨੂੰ ਪੰਜਾਬ ਤੇ ਕੇਂਦਰ ਸਰਕਾਰ ਕਿੰਨੀ ਜਲਦੀ ਨਾਲ ਪੂਰਾ ਕਰਦੀ ਹੈ। ਨਿਊਜ਼ ਡੈਸਕ ਤੋਂ ਡਾਕਟਰ ਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।